ਵੱਡੇ ਖੇਡ ਮੇਲੇ ਤੇ ਕੀਤੇ ਦੇ ਉੱਪਰ ਉਧਰ ਆਉਣ ਵਾਲੀ ਨੌਂ ਨਵੰਬਰ ਨੂੰ ਲੈ ਵੀ ਕੜਿਆਣੇ ਵਾਲੇ ਗੋਪੀ ਤੇਰਾ ਵੱਡਾ ਸਨਮਾਨ ਜਿਹੜਾ ਹੈ ਉਹ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਹੋਣਾ ਹੈ। ਸਾਡਾ ਸਨੀ ਬੂਥਗੜ੍ਹ ਯੂਕੇ ਤੋਂ ਦੇ ਨਾਲ ਜੌਨੀ ਮੀਓਵਾਲ ਕੜਿਆਣਾ, ਇਹ ਵੀ ਭਰਾ ਸਾਡਾ ਯੂਕੇ ਦੇ ਵਿੱਚ ਹੈ, ਜਿਹੜਾ ਕਹਿੰਦਾ ਵੀ ਕੱਲ ਉਮੇਦਪੁਰ ਦੀ ਧਰਤੀ ਤੇ ਕੜਿਆਣੇ ਵਾਲੇ ਗੋਪੀ ਦਾ ਮਾਨ ਸਨਮਾਨ ਇੱਕੀ ਹਜ਼ਾਰ ਦੀ ਨਕਦ ਰਾਸ਼ੀ ਨਾਲ ਹੋਣਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਲੈ ਵੀ ਗੋਪੀ ਮੁਬਾਰਕਾਂ ਨੇ। ਇਧਰੋਂ ਲੈ ਵੀ ਕੈਮਰੇ ਵਾਲਾ ਮਾਰ ਕੇ ਨਾ bazi Jand ਦਾ ਪੁੱਤ ਫਤਿਹ ਵੀ ਆ ਗਿਆ, ਇੱਕ ਵਾਰ ਤਾੜੀਆਂ ਮਾਰ ਦਿਓ। ਜੰਡ ਵਾਲਾ ਕਹਿੰਦੇ ਮੁੰਡਾ ਫਤਿਹ ਵੀ ਆ ਗਿਆ। ਗੱਲਾਂ ਹੋਣਗੀਆਂ। ਆਹ ਮੈਚ ਦੇ ਵਿੱਚ ਇੱਕ ਪਾਸੇ ਟੀਮ ਜਿਹੜੀ ਪਹੁੰਚ ਚੁੱਕੀ ਹੈ ਸ਼ਮਸ਼ਪੁਰ ਦੀ ਔਰ ਦੂਜੇ ਪਾਸੇ ਜੰਡ ਪਿੰਡਾ ਮੁੰਡਿਆਂ ਦਾ। ਰਹਿੰਦੇ ਖਿਡਾਰੀ ਆ ਜਾਣਗੇ ਦੋਨੋਂ ਟੀਮਾਂ ਦੇ, ਸਿਰੇ ਦਾ ਮੈਚ ਜਿਹੜਾ ਖੇਡਿਆ ਜਾਊਗਾ। ਹਾਂਜੀ ਗੁਰੀ।
ਬਹੁਤ ਬਹੁਤ ਧੰਨਵਾਦ ਕਰਦੇ ਆ।
ਇਹ ਅਭੀ ਆ ਕਦੇ ਐਨ ਬਾੜ ਪਰਵਾਹ ਦਾ ਖਿਡਾਰੀ ਸ਼ਮਸ਼ਪੁਰ ਪਿੰਡ ਅਰੇ ਬੰਨਾ ਚੰਨਾ ਬੰਨਾ ਚੰਨਾ, ਪਰ ਦੂਜੇ ਪਾਸੇ ਆ ਫਤਿਹ ਸਿੰਘ ਜੰਡਾ ਦੇ ਵਿੱਕੀ ਬਾੜ ਵੱਲੋਂ ਅਭੀ ਲਈ ਪੰਜ ਸੌ ਰੁਪਏ ਦੇ ਮਾਨ ਸਨਮਾਨ ਪੁੱਜਦੇ ਕੀਤੇ ਗਏ। ਆ Fateh janda, ਆ Fateh janda, ਆ Fateh janda, ਪਰ ਦੂਜੇ ਪਾਸੇ ਸਿੰਮਾ ਬੱਲ, ਸਿੰਮਾ ਬੱਲ।
ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ।
ਏ ਸਵਾਦ ਖੇਡ kabaddi ਦਾ, ਸਵਾਦ ਖੇਡ kabaddi ਅੱਗੇ ਸੋ ਜ਼ੋਰਦਾਰ
ਹੈਲੋ। ਸਰਾਓ ਗੱਭਰੂਆ
ਵਾਹ, ਬਹੁਤ ਬਹੁਤ ਧੰਨਵਾਦ। ਉਧਰੋਂ ਬਹੁਤ ਹੀ ਸਤਿਕਾਰ ਦੇ ਯੋਗ ਨੀਸ਼ੂ ਚਹਿਲਾ ਬੀਜੇਪੀ ਆਗੂ ਕਰਨ ਬਾਸੀ ਵੱਲੋਂ ਮਾਜਰਾ ਦੀਪਾ ਖਰੜ, ਮਨਜਿੰਦਰ ਬਿਰਕਾ ਹਰਿਆਣਾ, ਜੱਗੀ ਚਹਿਲਾ
ਟੀਰਾ
ਸਵਾਲ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਾ ਅਭੀ ਦੀ kabaddi ਪੈ ਗਈ ਮੇਰੇ ਮਿੱਤਰੋ, ਚਾਰ ਜਾਫੀ ਨੇ ਜੰਡ ਦੀ ਟੀਮ ਦੇ, ਪਰ ਐਨ ਸਵਾਦ
Fateh janda ਵਾਲਾ ਜਿੰਨੇ ਜੱਫੇ ਲਾਵੇ ਕੈਨੇਡਾ ਤੋਂ ਗਗਨ ਐਲਾਨ ਕਰਾਉਣਾ ਵੀ ਹਰ ਜੱਫਾ ਪੰਜ ਸੌ ਦਾ। ਗਗਨ ਕੈਨੇਡਾ ਵੱਲੋਂ Fateh janda ਵਾਲਾ ਬਾਜੀ ਦਾ।
ਹੈਪੀ ਭੰਗਲਾ ਹੋਲੂ ਟਾਲਾ ਜੀ ਪੁੱਜੇ, ਉਹਨਾਂ ਦਾ ਇੱਥੇ ਪੁੱਜਣ ਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਔਰ ਨਾਲ ਸੋਮਾ ਸਰਪੰਚ, ਸਾਬਕਾ ਸਰਪੰਚ ਸ਼ਮਸਪੁਰ ਵਾਲੇ, ਉਹ ਵੀ ਉਚੇਚੇ ਤੌਰ ਤੇ ਪੁੱਜ ਗਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
kabaddi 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 ਏ
ਇਹ ਜੋਤਾ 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 ਏ। ਹਾਂ, ਉਹ ਸ਼ਮਸ਼ਪੁਰ ਵਾਲਿਓ ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ। ਉਹ ਬੱਲੇ ਬੱਲੇ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ ਕਿ ਦੇ ਦਿਓ।
ਬੱਲੇ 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 ਆ ਪੁੱਤਰ ਜਿੰਨੇ।
ਜੀ ਨੇ ਪਿੰਡ ਦਾ ਨਾਮ ਨਹੀਂ, ਪੂਰੇ ਪੰਜਾਬ ਦਾ ਨਾਮ ਜਿਹੜਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਦਿੱਤਾ, ਮਾਣ ਤੇ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਮੈਂ ਓਵਰ ਟੂ ਖੇਡ ਗਰਾਊਂਡ।
ਵਾਹ ਜੀ ਵਾਹ, ਧੰਨਵਾਦ ਧੰਨਵਾਦ। ਪਰ ਇਧਰ ਅਭੀ ਬਾਠ, ਉਹ ਜੇ ਮੈਚ ਵਧੀਆ ਲੱਗਿਆ ਤਾੜੀ ਮਾਰ ਦੋ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।